ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਤਰਨ ਤਾਰਨ ਦੇ ਸੱਚਖੰਡ ਰੋਡ ਦੀ ਸੜਕ ਦੀ ਹਾਲਤ ਖਸਤਾ ਹੋਣ ਕਰਕੇ ਰਾਹਗੀਰਾਂ ਨੂੰ ਕਾਫੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਦੁਕਾਨਦਾਰ ਅਤੇ ਰਾਹਗੀਰਾਂ ਨੇ ਦੱਸਿਆ ਕਿ ਇਸ ਸੜਕ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਹੈ, ਜਿਸ ਨਾਲ ਕਈ ਸਮੱਸਿਆਵਾਂ ਪੈਦਾ ਹੋ ਰਹੀਆਂ ਹਨ। ਉਹਨਾਂ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦ ਹੀ ਇਸ ਸੜਕ ਨੂੰ ਬਣਾਇਆ ਜਾਵੇ।
ਇਹ ਵੀਰ ਜੀ ਸੱਚਖੰਡ ਰੋਡ ਹੈ ਜੀ, ਮੇਨ ਰੋਡ ਹੈ ਸ਼ਹਿਰ ਦੀ, ਜਿੱਥੇ ਸ਼ਮਸ਼ਾਨ ਘਾਟ ਨੇ। ਤੇ ਸਮੱਸਿਆ ਤੁਸੀਂ ਹੁਣ ਵੀਡੀਓ ਵਿੱਚ ਵੇਖੀਆਂ ਵਾ ਵੀ ਤਕਰੀਬਨ 1000 ਤੋਂ 1500 ਕਨਵੈਂਸ ਜਿਹੜੀ ਫੋਰ ਵੀਲਰ ਆ ਨਾ, ਉਹ ਲੰਘਦੀ ਆ, ਜਿਹਦੇ ਵਿੱਚ ਤਿੰਨ ਚਾਰ ਸਕੂਲ ਨੇ ਜਿਹਨਾਂ ਦੀਆਂ ਬੱਸਾਂ ਜਿਹੜੀਆਂ ਲੰਘਦੀਆਂ ਵਾ, ਛੋਟੇ ਈ ਰਿਕਸ਼ਾ ਵਾ, ਮਤਲਬ ਵੀ ਟੋਟਲ ਸਾਰੀ ਆਵਾਜਾਈ ਜਿਹੜੀ ਆ ਨਾ ਸ਼ਹਿਰ ਦੀ ਬਹੁਤ ਜ਼ਿਆਦਾ ਇਸ ਹਿੱਸੇ ਵਿੱਚ ਹੋ ਚੁੱਕੀ ਆ। ਤੇ ਇਹ ਸੜਕ ਜਿਹੜੀ ਆ ਜਦੋਂ ਬਣਦੀ ਆ, ਇਹ ਸਾਲ ਵੀ ਨਹੀਂ ਕੱਢਦੀ ਹੈਗੀ। ਜਦੋਂ ਬਣਦੀ ਆ ਇੱਕ ਸਾਲ ਵੀ ਨਹੀਂ ਕੱਢਦੀ। ਹੁਣ ਐਤਕੀਂ 3 ਸਾਲ ਹੋ ਚੱਲੇ ਟੁੱਟੀ ਨੂੰ, ਤੇ ਆਮ ਆਦਮੀ ਪਾਰਟੀ ਨੇ ਤਕਰੀਬਨ ਸਾਡੇ ਇਸ ਇਲਾਕੇ ਦੇ ਹੀ ਕੌਂਸਲਰ ਨੇ ਦੋ ਵਾਰ ਰੋਜ਼ ਲੰਘਦੇ ਨੇ ਇੱਥੋਂ, ਪਰ ਇੱਕ ਅੱਧੀ ਵਾਰ ਨਹੀਂ, ਦੋ ਵਾਰ ਰੋਜ਼ ਲੰਘਦੇ ਨੇ, ਪਰ ਹਾਲੇ ਤੱਕ ਕਿਸੇ ਦੇ ਕੰਨ ਦੇ ਵਿੱਚ ਜੂੰ ਨਹੀਂ ਸਰਕਣ ਡਈ। ਇਹ ਨਹੀਂ ਵੀ ਸ਼ਮਸ਼ਾਨ ਘਾਟ ਦੇ ਵਿੱਚ ਡਾਕਟਰ ਸੋਹਲ ਸਾਹਿਬ ਨਹੀਂ ਆਏ ਹੋਣਗੇ, ਐਮਐਲਏ ਸਾਹਿਬ ਵੀ ਕਈ ਵਾਰ ਆਏ ਹੋਣਗੇ, ਪਰ ਕਿਸੇ ਦਾ ਵੀ ਇਸ ਸੜਕ ਵੱਲ ਧਿਆਨ ਨਹੀਂ ਹੈਗਾ।
ਸਰ, ਇਹ ਜੀ ਸੱਚਖੰਡ ਰੋਡ ਮੇਨ ਰੋਡ ਹੈ ਜੀ। ਇਹ ਰੋਡ ਮੇਨ ਬਹੁਤ ਰੋਡ ਨੂੰ ਲੱਗਦੀ ਆ। ਬਾਬਾ ਬੁੱਢਾ ਸਾਹਿਬ ਨੂੰ ਇਹੀ ਰੋਡ ਸ਼ਹਿਰ ਦੇ ਵਿੱਚ ਦੀ ਹੋ ਕੇ ਜਾਂਦੀ ਆ। ਮਾਲਵੇ ਦੀ ਜਿੰਨੀ ਸੰਗਤ ਆ, ਸਾਰੀ ਇਸ ਰੋਡ ਥਾਣੀ ਹੋ ਕੇ ਲੰਘਦੀ ਆ ਤੇ ਇਸ ਰੋਡ ਦੀ ਹਾਲਤ ਤੁਸੀਂ ਖੁਦ ਵੇਖ ਸਕਦੇ ਜੇ। ਕਦੀ ਨਾ ਕਦੀ ਕੋਈ ਨਾ ਕੋਈ ਛੋਟਾ ਮੋਟਾ ਇੱਥੇ ਐਕਸੀਡੈਂਟ ਹੋਇਆ ਹੀ ਰਹਿੰਦਾ, ਕੋਈ ਨਾ ਕਦੀ ਕੋਈ ਮੋਟਰਸਾਈਕਲ ਵੱਜ ਗਿਆ, ਕਦੀ ਕੋਈ ਗੱਡੀ ਵੱਜ ਗਈ। ਮੇਨ ਇਹੀ ਕੰਮ, ਕਦੀ ਖੱਡਿਆਂ ਦੇ ਕਰਕੇ ਜਾਮ ਲੱਗ ਜਾਂਦਾ, ਗੱਡੀਆਂ ਪਿੱਛੋਂ ਤੇਜ਼ ਆਉਂਦੀਆਂ ਵਾ, ਉਹ ਇੱਕਦਮ ਬ੍ਰੇਕ ਲਾਉਣ ਦਾ ਕਾਰਨ ਗੱਡੀਆਂ ਇੱਕ ਦੂਜੇ ਦੇ ਵਿੱਚ ਖਹਿ ਜਾਂਦੀਆਂ, ਜਿਹਦੇ ਕਰਕੇ ਲੜਾਈ ਝਗੜਾ ਵੀ ਹੋ ਜਾਂਦਾ ਲੋਕਾਂ ਦਾ। ਇਸ ਕਰਕੇ ਇਸ ਰੋਡ ਨੂੰ ਬਿਲਕੁਲ ਸੈੱਟ ਕੀਤਾ ਜਾਵੇ।
ਤਰਨ ਤਾਰਨ ਦੇ ਸੱਚਖੰਡ ਰੋਡ ਤੇ ਮੌਜੂਦ ਹਾਂ, ਜਿੱਥੇ ਕਿ ਇੱਥੋਂ ਦੇ ਰਹਿਣ ਵਾਲੇ ਦੁਕਾਨਦਾਰਾਂ ਤੇ ਰਾਹਗੀਰਾਂ ਨੇ ਦੱਸਿਆ ਕਿ ਪ੍ਰਸ਼ਾਸਨ ਅਤੇ ਸੰਬੰਧਿਤ ਵਿਭਾਗ ਇਸ ਸੜਕ ਵੱਲ ਧਿਆਨ ਨਹੀਂ ਦੇ ਰਿਹਾ, ਜਿਸ ਕਾਰਨ ਇਹ ਸੜਕ ਦਿਨੋਂ ਦਿਨ ਖਸਤਾ ਹਾਲਤ ਵਿੱਚ ਹੋ ਰਹੀ ਹੈ। ਲੋਕਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਇਹ ਸੜਕ ਵੱਲ ਧਿਆਨ ਕਰਦੇ ਹੋਏ ਇਹ ਸੜਕ ਨੂੰ ਤੁਰੰਤ ਬਣਵਾਇਆ ਜਾਵੇ। ਤਰਨ ਤਾਰਨ ਤੋਂ Fastway ਲਈ BS Sahil ਦੀ ਵਿਸ਼ੇਸ਼ ਰਿਪੋਰਟ।